ਗੁੱਡ ਮਾਰਨਿੰਗ ਸਟੂਡੈਂਟ। ਬੇਟਾ ਜੀ, ਅੱਜ ਅਸੀਂ ਕਰਾਂਗੇ ਲੇਖ ਪੰਜਾਬੀ ਸੱਭਿਆਚਾਰ ਦੇ ਕੁਐਸਚਨ ਆਨਸਰ, ਜਿਹੜੇ ਕਿ ਬਹੁਤ ਹੀ ਸਿੰਪਲ ਲੈਂਗੁਏਜ ਵਿੱਚ ਲਿਖੇ ਨੇ। ਗਾਈਡ ਵਿੱਚ ਕਾਫੀ ਜ਼ਿਆਦਾ ਟਫ ਹੈ ਤੇ ਬੁੱਕ ਵਿੱਚ ਉਸ ਤੋਂ ਵੀ ਜ਼ਿਆਦਾ ਟਫ ਹੈ। ਬੇਟਾ, ਇਹ ਬਹੁਤ ਹੀ ਈਜ਼ੀ ਲਿਖਿਆ ਹੋਇਆ ਹੈ। ਇਹਨਾਂ ਕੁਐਸਚਨ ਆਨਸਰਾਂ ਨੂੰ ਯਾਦ ਕਰਨ ਤੋਂ ਪਹਿਲਾਂ ਤੁਸੀਂ ਪਹਿਲੀ ਵੀਡੀਓ ਜ਼ਰੂਰ ਦੇਖ ਲੈਣਾ। ਪਹਿਲਾ ਕੁਐਸਚਨ ਪੜ੍ਹਦੇ ਹਾਂ ਕਿ ਸੱਭਿਆਚਾਰ ਕਿਸ ਨੂੰ ਕਹਿੰਦੇ ਹਨ। ਜੇ ਤੁਹਾਨੂੰ ਕੁਐਸਚਨ ਆਏ ਕਿ ਸੱਭਿਆਚਾਰ ਕਿਸ ਨੂੰ ਕਹਿੰਦੇ ਹਨ, ਜਾਂ ਤੁਹਾਨੂੰ ਕੁਐਸਚਨ ਆ ਸਕਦਾ ਕਿ ਸੱਭਿਆਚਾਰ ਦੀ ਪਰਿਭਾਸ਼ਾ ਲਿਖੋ, ਤਾਂ ਤੁਸੀਂ ਇਹ ਆਨਸਰ ਦਿਓਗੇ। ਆਨਸਰ ਪੜ੍ਹਦੇ ਹਾਂ ਕਿ ਸੱਭਿਆਚਾਰ ਕਿਸੇ ਖੇਤਰ ਵਿੱਚ ਰਹਿ ਰਹੇ ਲੋਕਾਂ ਦੀ ਜੀਵਨ ਜਾਂਚ ਹੁੰਦੀ ਹੈ। ਭਾਵ ਇਹ ਹੈ ਕਿ ਸੱਭਿਆਚਾਰ ਤੋਂ ਕਿਸੇ ਖੇਤਰ ਵਿੱਚ ਵਸ ਰਹੇ ਲੋਕਾਂ ਦੇ ਜੀਵਨ ਬਾਰੇ ਸੰਪੂਰਨ ਜਾਣਕਾਰੀ ਮਿਲਦੀ ਹੈ। ਸੰਪੂਰਨ ਮਤਲਬ ਪੂਰੀ ਜਾਣਕਾਰੀ ਮਿਲਦੀ ਹੈ ਕਿ ਉਹਨਾਂ ਦਾ ਖਾਣ ਪੀਣ ਹੈ ਕੀ ਹੈ, ਉਹਨਾਂ ਦਾ ਪਹਿਰਾਵਾ ਕੀ ਹੈ, ਬੋਲੀ ਕੀ ਹੈ, ਤਿੱਥ ਤਿਉਹਾਰ ਕਿਹੜੇ ਨੇ, ਠੀਕ ਹੈ। ਜਿਸ ਦੇ ਵਿੱਚ ਉਹਨਾਂ ਲੋਕਾਂ ਦੇ ਰਹਿਣ ਸਹਿਣ, ਕਦਰਾਂ ਕੀਮਤਾਂ, ਵਿਚਾਰਾਂ, ਰੁਚੀਆਂ, ਮਨੌਤਾਂ, ਵਿਸ਼ਵਾਸ, ਖਾਣ ਪੀਣ, ਰੀਤੀ ਰਿਵਾਜ, ਪਹਿਰਾਵਾ, ਹਾਰ ਸ਼ਿੰਗਾਰ, ਬੋਲੀ, ਦਿਲ ਪਰਚਾਵੇ ਦੇ ਢੰਗ, ਮੇਲੇ, ਮੇਲੇ ਤੇ ਤਿੱਥ ਵੀ ਕਹਿ ਸਕਦੇ ਹੋ, ਠੀਕ ਹੈ, ਮੇਲੇ ਅਤੇ ਤਿਉਹਾਰ ਆਦਿ ਸ਼ਾਮਲ ਹੁੰਦੇ ਹਨ। ਸ਼ੋਰਟਕੱਟ ਵਿੱਚ ਤੁਸੀਂ ਕਹਿ ਸਕਦੇ ਹੋ ਕਿ ਸੱਭਿਆਚਾਰ ਕਿਸੇ ਖੇਤਰ ਵਿੱਚ ਰਹਿ ਰਹੇ ਲੋਕਾਂ ਦੇ ਜੀਵਨ ਦੀ ਸੰਪੂਰਨ ਜਾਣਕਾਰੀ ਦਿੰਦਾ ਹੈ, ਜਿਸ ਲੋਕਾਂ ਦੇ ਰਹਿਣ ਸਹਿਣ ਬਾਰੇ, ਬੋਲੀ ਬਾਰੇ, ਪਹਿਰਾਵੇ ਬਾਰੇ, ਰੀਤੀ ਰਿਵਾਜ ਬਾਰੇ, ਰਸਮਾਂ ਜਿਹੜੀਆਂ ਹੁੰਦੀਆਂ ਨੇ ਉਹਨਾਂ ਬਾਰੇ ਪਤਾ ਲੱਗਦਾ। ਠੀਕ ਹੈ ਬੇਟਾ। ਸਾਡਾ ਸੈਕਿੰਡ ਕੁਐਸਚਨ ਕੀ ਬਣਦਾ ਹੈ ਕਿ ਸੱਭਿਆਚਾਰ ਤੇ ਉਪ ਸੱਭਿਆਚਾਰ ਵਿੱਚ ਕੀ ਫਰਕ ਹੈ? ਜਾਂ ਤੁਹਾਨੂੰ ਕੁਐਸਚਨ ਇਸ ਤਰ੍ਹਾਂ ਵੀ ਆ ਸਕਦਾ ਹੈ ਕਿ ਸੱਭਿਆਚਾਰ ਤੇ ਉਪ ਸੱਭਿਆਚਾਰ ਵਿਚਲੇ ਅੰਤਰ ਨੂੰ ਸਪਸ਼ਟ ਕਰੋ, ਤੇ ਤੁਸੀਂ ਆਨਸਰ ਕੀ ਲਿਖੋਗੇ? ਤੁਸੀਂ ਲਿਖੋਗੇ ਕਿ ਅਸਲ ਵਿੱਚ ਜਿਹੜਾ ਉਪ ਸੱਭਿਆਚਾਰ ਹੈ ਨਾ, ਉਹ ਸੱਭਿਆਚਾਰ ਦਾ ਹੀ ਹਿੱਸਾ ਹੁੰਦਾ ਹੈ। ਕੀ ਹੈ ਕਿ ਅਸਲ ਵਿੱਚ ਉਪ ਸੱਭਿਆਚਾਰ ਸੱਭਿਆਚਾਰ ਦਾ ਹੀ ਹਿੱਸਾ ਹੁੰਦਾ ਹੈ। ਫਰਕ ਸਿਰਫ ਇੰਨਾ ਹੈ ਕਿ ਸੱਭਿਆਚਾਰ ਦਾ ਸੰਬੰਧ ਕਿਸੇ ਜਨ ਸਮੂਹ, ਜਨ ਸਮੂਹ ਨੂੰ ਕੀ ਕਵਾਂਗੇ ਅਸੀਂ? ਸਮਾਜ, ਠੀਕ ਹੈ, ਜਨ ਸਮੂਹ ਜਾਂ ਸਮਾਜ ਨਾਲ ਹੁੰਦਾ ਹੈ ਅਤੇ ਉਪ ਸੱਭਿਆਚਾਰ ਉਪ ਸਮੂਹਾਂ ਜਾਂ ਸਥਾਨਿਕ ਖੇਤਰਾਂ ਨਾਲ ਸੰਬੰਧਿਤ ਹੁੰਦਾ ਹੈ। ਉਦਾਹਰਨ ਦੇ ਤੌਰ ਤੇ ਜੇਕਰ ਭਾਰਤੀ ਸੱਭਿਆਚਾਰ ਨੂੰ ਵੇਖਿਆ ਜਾਵੇ ਤਾਂ ਪੰਜਾਬੀ, ਬੰਗਾਲੀ ਅਤੇ ਮਰਾਠੀ ਭਾਰਤ ਦੇ ਉਪ ਸੱਭਿਆਚਾਰ ਹਨ, ਪਰੰਤੂ ਇਸ ਦੇ ਨਾਲ ਨਾਲ ਇਹ ਭੂਗੋਲਿਕ ਖੇਤਰਾਂ ਦੇ ਮੂਲ ਸੱਭਿਆਚਾਰ ਵੀ ਹਨ। ਇਸੇ ਤਰ੍ਹਾਂ ਜਿੱਥੇ ਪੰਜਾਬ ਦਾ ਆਪਣਾ ਪੰਜਾਬੀ ਸੱਭਿਆਚਾਰ ਹੈ, ਉੱਥੇ ਹੀ ਮਾਝੀ, ਦੁਆਬੀ, ਮਲਵਈ, ਪੋਠੋਹਾਰੀ, ਪੁਆਧੀ ਇਸ ਦੇ ਉਪ ਸੱਭਿਆਚਾਰ ਹਨ। ਇਸ ਲਈ ਕਿਹਾ ਜਾ ਸਕਦਾ ਹੈ ਕਿ ਸਮਾਜ ਵਿਚਲੇ ਵੱਖ-ਵੱਖ ਕਿੱਤੇ, ਜਾਤਾਂ, ਜ਼ੁਬਾਨਾਂ, ਧਰਮਾਂ ਆਦਿ ਨਾਲ ਸੰਬੰਧ ਰੱਖਣ ਵਾਲੇ ਸਮੂਹਾਂ ਜਾਂ ਵਰਗਾਂ ਦੇ ਆਧਾਰ ਤੇ ਅਪਣਾਏ ਜੀਵਨ ਢੰਗ ਨੂੰ ਹੀ ਉਪ ਸੱਭਿਆਚਾਰ ਆਖਦੇ ਹਨ। ਠੀਕ ਹੈ ਬੇਟਾ। ਤੀਜਾ ਕੁਐਸਚਨ ਜਿਹੜਾ ਹੈ ਉਹ ਆਏਗਾ ਕਿ ਜਿਹੜਾ ਪੰਜਾਬੀ ਸੱਭਿਆਚਾਰ ਦੇ ਇਤਿਹਾਸਿਕ ਪਿਛੋਕੜ ਬਾਰੇ ਦੱਸੋ। ਕਹਿਣ ਦਾ ਮਤਲਬ ਹੈ ਕਿ ਪੰਜਾਬ ਜਿਹੜਾ ਪਿਛਲੇ ਸਮੇਂ ਸਾਡਾ ਜਿਹੜਾ ਪੰਜਾਬ ਸੀ, ਉਹ ਕਿਸ ਤਰ੍ਹਾਂ ਦਾ ਸੀ, ਉਹਦੀ ਹੋਂਦ ਕਿਸ ਤਰ੍ਹਾਂ ਹੋਈ, ਉਹਦੇ ਵਿੱਚ ਕਿਹੜੇ ਕਿਹੜੇ ਲੋਕ ਆਏ ਨੇ, ਕਿਹੜੀ ਕਿਹੜੀ ਸੰਸਕ੍ਰਿਤੀ ਆਈ ਹੈ, ਠੀਕ ਹੈ। ਇਹ ਸਾਰੀਆਂ ਚੀਜ਼ਾਂ ਮਤਲਬ ਪੰਜਾਬੀ ਸੱਭਿਆਚਾਰ ਦੇ ਪਿਛੋਕੜ ਬਾਰੇ ਦੱਸਣਾ, ਠੀਕ ਹੈ। ਜਿਹਦੇ ਵਿੱਚ ਤੁਸੀਂ ਆਨਸਰ ਦੋਗੇ ਕਿ ਪੰਜਾਬੀ ਸੱਭਿਆਚਾਰ ਦੀ ਧਾਰਾ ਆਰਿਆ ਜਾਤੀ ਦੇ ਪੰਜਾਬ ਵਿੱਚ ਆਉਣ ਅਤੇ ਇੱਥੇ ਆ ਕੇ ਵਸਣ ਨਾਲ ਜੁੜੀ ਹੋਈ ਹੈ। ਵੈਦਿਕ ਸੱਭਿਆਚਾਰ ਦਾ ਮਹਾਨ ਗ੍ਰੰਥ ਤੇ ਭਾਰਤੀ ਸੱਭਿਆਚਾਰ ਦਾ ਪੁਰਾਤਨ ਮਹਾਨ ਸਰੋਤ ਰਿਗਵੈਦ ਪੰਜਾਬ ਦੀ ਧਰਤੀ ਵਿੱਚ ਰਚਿਆ ਗਿਆ। ਪੰਜਾਬੀ ਸੱਭਿਆਚਾਰ ਨੂੰ ਭਾਰਤੀ ਸੱਭਿਆਚਾਰ ਦਾ ਹੀ ਹਿੱਸਾ ਮੰਨਿਆ ਜਾਂਦਾ ਹੈ, ਕਿਉਂਕਿ ਪੰਜਾਬ ਨਾ ਕੇਵਲ ਹਿੰਦੁਸਤਾਨ ਦਾ ਪ੍ਰਵੇਸ਼ ਦੁਆਰ ਰਿਹਾ ਹੈ, ਬਲਕਿ ਹਿੰਦੁਸਤਾਨ ਦੇ ਨਾਮਕਰਨ ਵਿੱਚ ਵੀ ਪੰਜਾਬ ਦਾ ਵਿਸ਼ੇਸ਼ ਸਥਾਨ ਰਿਹਾ ਹੈ। ਕਹਿਣ ਦਾ ਮਤਲਬ ਹੈ ਕਿ ਹਿੰਦੁਸਤਾਨ ਦਾ ਜਿਹੜਾ ਨਾਂ ਰੱਖਿਆ ਗਿਆ ਨਾ, ਉਹਦੇ ਵਿੱਚ ਵੀ ਪੰਜਾਬ ਦਾ ਵਿਸ਼ੇਸ਼ ਸਥਾਨ ਹੈ, ਠੀਕ ਹੈ। ਇਸ ਕਰਕੇ ਕੀ ਕਿਹਾ ਜਾ ਸਕਦਾ ਹੈ ਕਿ ਰਿਗਵੇਦ ਕਾਲ ਸਮੇਂ ਪੰਜਾਬ ਵਿੱਚ ਸੱਤ ਦਰਿਆ ਵਹਿੰਦੇ ਸਨ, ਜਿਸ ਕਾਰਨ ਪੰਜਾਬ ਨੂੰ ਸਪਤ ਸਿੰਧੂ ਕਿਹਾ ਜਾਂਦਾ ਸੀ। ਬੇਟਾ, ਤੁਹਾਨੂੰ ਮੈਂ ਜਦੋਂ ਸਾਰ ਕਰਵਾਇਆ ਸੀ, ਉਹਦੇ ਵਿੱਚ ਕਾਫੀ ਜ਼ਿਆਦਾ ਪੁਆਇੰਟ ਨੋਟ ਕਰਵਾਏ ਸਨ ਕਿ ਇਹ ਤੁਹਾਨੂੰ ਸ਼ੋਰਟ ਕੁਐਸਚਨ ਵਿੱਚ ਵੀ ਆ ਸਕਦਾ ਹੈ, ਤੁਹਾਨੂੰ ਫਿਲ ਅਪ ਵਿੱਚ ਵੀ ਆ ਸਕਦਾ ਹੈ ਤੁਹਾਨੂੰ, ਠੀਕ ਹੈ। ਕਹਿਣ ਦਾ ਮਤਲਬ ਕਿ short question answer, fill up, ਠੀਕ ਹੈ। ਇਹ ਨਹੀਂ ਕਿ ਤੁਹਾਨੂੰ ਸਿਰਫ ਆਬਜੈਕਟਿਵ ਟਾਈਪ ਕੁਐਸਚਨ ਹੀ ਆਉਣਾ, ਫਿਲ ਅਪ ਵੀ ਆ ਸਕਦੀ ਹੈ, ਠੀਕ ਹੈ ਬੇਟਾ ਜੀ। ਇਸ ਕਰਕੇ ਹਰ ਇੱਕ ਚੀਜ਼ ਨੂੰ ਤੁਸੀਂ ਬੜੇ ਡੀਪਲੀ ਲੈਣਾ ਵਾ, ਬਹੁਤ ਧਿਆਨ ਨਾਲ ਪੜ੍ਹਨਾ। ਜਿਸ ਤਰ੍ਹਾਂ ਕਿ ਇੱਥੇ ਲਿਖਿਆ, ਰਿਗਵੈਦਿਕ ਕਾਲ ਸਮੇਂ ਪੰਜਾਬ ਵਿੱਚ ਸੱਤ ਦਰਿਆ ਵਹਿੰਦੇ ਸਨ। ਤੁਹਾਨੂੰ ਕੁਐਸਚਨ ਆ ਸਕਦਾ ਕਿ ਵੈਦਿਕ ਕਾਲ ਸਮੇਂ ਪੰਜਾਬ ਵਿੱਚ ਕਿੰਨੇ ਦਰਿਆ ਸਨ, ਤਾਂ ਤੁਸੀਂ ਕਹਿ ਸਕਦੇ ਹੋ ਕਿ ਸੱਤ ਦਰਿਆ। ਜੇ ਤੁਸੀਂ ਧਿਆਨ ਨਾਲ ਪੜ੍ਹਿਆ ਹੋਏਗਾ, ਫਿਰ ਤੁਸੀਂ ਆਨਸਰ ਦੋਗੇ ਨਾ। ਇਸ ਕਰਕੇ ਹਰ ਇੱਕ ਗੱਲ ਨੂੰ ਡੀਪਲੀ ਲੈਣਾ। ਕਹਿੰਦੇ ਕਿ ਰਿਗਵੈਦਿਕ ਕਾਲ ਸਮੇਂ ਪੰਜਾਬ ਵਿੱਚ ਸੱਤ ਦਰਿਆ ਵਹਿੰਦੇ ਸਨ, ਜਿਸ ਕਾਰਨ ਪੰਜਾਬ ਨੂੰ ਸਪਤ ਸਿੰਧੂ, ਹੁਣ ਇੱਥੇ ਨਾਲ ਇਕੱਠਾ ਜੋੜਿਆ ਹੋਇਆ, ਤੁਸੀਂ ਇਹਨੂੰ ਅਲੱਗ ਵੀ ਲਿਖ ਸਕਦੇ ਹੋ, ਜਿਸ ਤਰ੍ਹਾਂ ਸਪਤ ਪਹਿਲਾਂ ਲਿਖ ਕੇ ਫਿਰ ਸਿੰਧੂ ਲਿਖ ਸਕਦੇ ਹੋ, ਠੀਕ ਹੈ ਬੇਟਾ, ਕਿਹਾ ਜਾਂਦਾ ਸੀ। ਪਰ ਮਹਾਭਾਰਤ ਕਾਲ ਵਿੱਚ ਪੰਜਾਬ ਨੂੰ ਪੰਜ ਨੰਦ ਕਿਹਾ ਜਾਣ ਲੱਗ ਪਿਆ, ਕਿਉਂਕਿ ਹੁਣ ਪੰਜਾਬ ਵਿੱਚ ਪੰਜ ਦਰਿਆ ਰਹਿ ਗਏ ਸਨ। ਮੁਸਲਮਾਨਾਂ ਦੇ ਪੰਜਾਬ ਵਿੱਚ ਆਉਣ ਨਾਲ ਪੰਚਨੰਦ ਨੂੰ ਫਾਰਸੀ ਭਾਸ਼ਾ ਵਿੱਚ ਬਦਲ ਕੇ ਪੰਜ ਆਬ ਦਾ ਨਾਂ ਦਿੱਤਾ ਗਿਆ, ਜਿਸ ਦਾ ਅਰਥ ਹੈ ਪੰਜ ਪਾਣੀ, ਠੀਕ ਹੈ। ਆਬ ਦਾ ਮਤਲਬ ਹੁੰਦਾ ਪਾਣੀ, ਠੀਕ ਹੈ। ਭਾਰਤੀ ਸੱਭਿਆਚਾਰ ਦੀਆਂ ਜ਼ਿਆਦਾਤਰ ਪ੍ਰਮੁੱਖ ਘਟਨਾਵਾਂ ਪੰਜਾਬ ਵਿੱਚ ਹੀ ਵਾਪਰੀਆਂ, ਠੀਕ ਹੈ। ਪਾਣਨੀ ਦੇ ਸੰਸਕ੍ਰਿਤ ਵਿਆਕਰਣ ਦੀ ਰਚਨਾ ਵੀ ਪੰਜਾਬ ਦੀ ਧਰਤੀ ਤੇ ਹੀ ਹੋਈ ਸੀ। ਇਸ ਤੋਂ ਇਲਾਵਾ ਭਗਵਤ ਗੀਤਾ, ਰਮਾਇਣ ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਰਚਨਾ ਵੀ ਇੱਥੇ ਹੀ ਹੋਈ ਹੈ।
ਮੱਧਕਾਲ ਵਿੱਚ ਪੰਜਾਬ ਇਸਲਾਮ ਧਰਮ ਦੇ ਸੰਸਕ੍ਰਿਤੀ ਦਾ ਵਿਸ਼ਾਲ ਕੇਂਦਰ ਬਣ ਗਿਆ। ਠੀਕ ਹੈ, ਮੱਧਕਾਲ ਵਿੱਚ ਕੀ ਹੋਇਆ ਕਿ ਇਸਲਾਮ ਧਰਮ ਜਦੋਂ ਆਇਆ ਤੇ ਇਹ ਇਸ ਬਹੁਤ ਜ਼ਿਆਦਾ ਪੰਜਾਬ ਵਿੱਚ ਫੈਲ ਗਿਆ, ਜਿਸ ਕਾਰਨ ਪੰਜਾਬ ਦੀ ਬਹੁਤੀ ਵਸੋਂ ਨੇ ਇਸਲਾਮ ਧਰਮ ਨੂੰ ਗ੍ਰਹਿਣ ਕਰ ਲਿਆ। ਪਰੰਤੂ ਇੱਥੋਂ ਦੇ ਸੂਫੀ ਫਕੀਰਾਂ ਨੇ ਪੰਜਾਬ ਦੇ ਸੱਭਿਆਚਾਰ ਵਿੱਚ ਭਾਰਤੀ ਤੇ ਇਸਲਾਮੀ ਰੰਗ ਦਾ ਸੁਮੇਲ ਸਥਾਪਿਤ ਕਰਨ ਦੇ ਕਾਫੀ ਯਤਨ ਕੀਤੇ। ਸੁਮੇਲ ਮਤਲਬ ਉਹਨੂੰ ਮਿਲਾਉਣ ਦਾ ਕਾਫੀ ਯਤਨ ਕੀਤਾ। ਠੀਕ ਹੈ, ਗੁਰੂ ਸਾਹਿਬਾਨਾਂ ਨੇ ਨਵੇਂ ਸਿੱਖ ਧਰਮ ਦੀ ਨੀਂਹ ਰੱਖੀ, ਜੋ ਅਜੋਕੇ ਪੰਜਾਬੀ ਸੱਭਿਆਚਾਰ ਦਾ ਧੁਰਾ ਬਣਿਆ। ਉੱਨੀ ਸੌ ਸੰਤਾਲੀ ਦੀ ਵੰਡ ਤੋਂ ਬਾਅਦ ਪੰਜਾਬ ਵਿੱਚ ਸਿਰਫ ਢਾਈ ਦਰਿਆ ਰਹਿ ਗਏ, ਕਿਉਂਕਿ ਢਾਈ ਜਿਹੜੇ ਪਾਕਿਸਤਾਨ ਵੱਲ ਚਲ ਗਏ ਤੇ ਢਾਈ ਇੰਡੀਅਨ ਇੰਡੀਆ ਵੱਲ ਆ ਗਏ। ਠੀਕ ਹੈ, ਅਤੇ ਇੱਕ ਨਵੰਬਰ ਉੱਨੀ ਸੌ ਛਿਆਹਠ ਵਿੱਚ ਪੰਜਾਬ ਦੇ ਤਿੰਨ ਹਿੱਸੇ ਹੋਣ ਕਾਰਨ ਇਹ ਹੋਰ ਵੀ ਸੁੱਕੜ ਗਿਆ, ਮਤਲਬ ਬਹੁਤ ਹੀ ਛੋਟਾ ਹੋ ਗਿਆ। ਠੀਕ ਹੈ ਬੇਟਾ ਜੀ, ਇਸ ਤਰ੍ਹਾਂ ਤੁਸੀਂ ਜਿਹੜਾ ਥਰਡ ਕੁਐਸਚਨ ਆ ਇਹਨੂੰ ਲਿਖ ਸਕਦੇ ਹੋ। ਓਕੇ ਬੇਟਾ, ਹੁਣ ਸਾਡਾ ਹੈਗਾ ਫੋਰਥ ਕੁਐਸਚਨ। ਇਹਦੇ ਵਿੱਚ ਵੀ ਤੁਹਾਨੂੰ ਦੋ ਤਰੀਕੇ ਦੇ ਕੁਐਸਚਨ ਆ ਸਕਦੇ ਨੇ, ਜਿਵੇਂ ਕਿ ਪੰਜਾਬੀ ਸੱਭਿਆਚਾਰ ਦੇ ਮੁੱਖ ਲੱਛਣ ਕੀ ਹਨ ਤੇ ਸੰਸਾਰ ਦੇ ਸੱਭਿਆਚਾਰਾਂ ਵਿੱਚੋਂ ਪੰਜਾਬ ਦਾ ਸੱਭਿਆਚਾਰ ਕਿਵੇਂ ਵਿਲੱਖਣ, ਵਿਲੱਖਣ ਦਾ ਮਤਲਬ ਹੁੰਦਾ ਵੱਖਰਾ ਹੈ, ਕਿਵੇਂ ਵੱਖਰਾ ਹੈ। ਇਹ ਤੁਹਾਨੂੰ ਦੋਨਾਂ ਤਰੀਕਿਆਂ ਦੇ ਕੁਐਸਚਨ ਦਾ ਆਨਸਰ ਇੱਕ ਹੀ ਹੋਵੇਗਾ, ਜਿਹਨੂੰ ਤੁਸੀਂ ਇਸ ਤਰ੍ਹਾਂ ਲਿਖੋਗੇ। ਕਹਿੰਦੇ ਨੇ ਕਿ ਸੰਸਾਰ ਦੇ ਸੱਭਿਆਚਾਰਾਂ ਵਿੱਚੋਂ ਪੰਜਾਬ ਦਾ ਸੱਭਿਆਚਾਰ ਆਪਣੀ ਵੱਖਰੀ ਪਛਾਣ ਰੱਖਦਾ ਹੈ। ਪੰਜਾਬ ਭਾਰਤ ਦਾ ਪ੍ਰਵੇਸ਼ ਦੁਆਰ ਹੋਣ ਕਾਰਨ ਇੱਥੇ ਬਹੁਤ ਸਾਰੇ ਹਮਲਾਵਰ ਆਏ। ਇਸ ਕਾਰਨ ਇੱਥੋਂ ਦੇ ਲੋਕ ਬਹਾਦਰ ਤੇ ਸੂਰਮਿਆਂ ਦੀ ਕੌਮ ਬਣ ਗਏ। ਇਹਨਾਂ ਵਿੱਚ ਕੁਰਬਾਨੀ ਦਾ ਜਜ਼ਬਾ ਘੁੱਟ-ਘੁੱਟ ਕੇ ਭਰਿਆ ਸੀ। ਇਸ ਕਰਕੇ ਪ੍ਰੋਫੈਸਰ ਪੂਰਨ ਸਿੰਘ ਇੱਥੋਂ ਦੇ ਜਵਾਨਾਂ ਨੂੰ ਮੌਤ ਨਾਲ ਮਖੌਲ ਕਰਨ ਵਾਲੇ ਆਖਦਾ ਹੈ। ਪ੍ਰੋਫੈਸਰ ਪੂਰਨ ਸਿੰਘ ਕੌਣ ਹੈ? ਕਵੀ ਨੇ। ਠੀਕ ਹੈ, ਉਹ ਕਹਿੰਦੇ ਨੇ ਕਿ ਇੱਥੋਂ ਦੇ ਲੋਕ ਜਿਹੜੇ ਨਾ ਮੌਤ ਨਾਲ ਮਖੌਲ ਕਰਦੇ ਨੇ, ਉਹਨਾਂ ਨੂੰ ਆਪਣੀ ਮੌਤ ਨਹੀਂ, ਉਹਨਾਂ ਨੂੰ ਆਪਣੀ ਮੌਤ ਦਾ ਕੋਈ ਡਰ ਨਹੀਂ ਹੈ। ਠੀਕ ਹੈ, ਕਿਉਂਕਿ ਇਹ ਅਣਖ ਦਾ ਜੀਵਨ ਜਿਉਂਦੇ ਹਨ ਤੇ ਜ਼ਾਲਮ ਹਾਕਮਾਂ ਅੱਗੇ ਝੁਕਦੇ ਨਹੀਂ। ਤੁਹਾਨੂੰ ਪਤਾ ਹੀ ਹੈ ਕਿ ਕਿੰਨੀਆਂ ਕੁਰਬਾਨੀਆਂ ਕੀਤੀਆਂ ਤੇ ਫਿਰ ਕਿਤੇ ਸਾਨੂੰ ਫਰੀਡਮ ਮਿਲੀ ਦੀ ਹੈ। ਠੀਕ ਹੈ, ਪੰਜਾਬ ਭਾਰਤ ਦਾ ਅੰਨ ਭੰਡਾਰ ਹੈ, ਇਸ ਕਰਕੇ ਕਿਸੇ ਕੋਲੋਂ ਮੰਗਣਾ ਇਹਨਾਂ ਦੇ ਸੁਭਾਅ ਵਿੱਚ ਸ਼ਾਮਿਲ ਨਹੀਂ। ਪੰਜਾਬੀ ਸੱਭਿਆਚਾਰ ਦਾ ਇੱਕ ਹੋਰ ਵਿਸ਼ੇਸ਼ ਲੱਛਣ ਇਸਦਾ ਮਿੱਸਾਪਨ ਹੈ। ਕਈ ਸਦੀਆਂ ਤੋਂ ਪੰਜਾਬ ਵਿੱਚ ਮੁਸਲਮਾਨ, ਮੁਗਲਾਂ ਅਤੇ ਅੰਗਰੇਜ਼ਾਂ ਦਾ ਕਬਜ਼ਾ ਰਿਹਾ ਸੀ, ਜਿਸ ਕਰਕੇ ਇਹਨਾਂ ਦਾ ਸੁਭਾਅ ਮਿੱਸਾ ਤੇ ਦਰੁਸਤ ਹਾਜ਼ਮੇ ਵਾਲਾ ਹੋ ਨਿਬੜਿਆ। ਕਹਿਣ ਦਾ ਮਤਲਬ ਕਿ ਇੱਥੇ ਆਏ ਮੁਸਲਮਾਨ ਵੀ ਆਏ, ਮੁਗਲ ਵੀ ਆਏ, ਅੰਗਰੇਜ਼ ਵੀ ਆਏ, ਉਹਨਾਂ ਦੇ ਅਕੋਰਡਿੰਗਲੀ ਜਿਹੜੇ ਹੀ ਪੰਜਾਬੀ ਢਲ ਗਏ। ਠੀਕ ਹੈ, ਪਰ ਉਹਨਾਂ ਨੇ ਆਪਣਾ ਜਿਹੜਾ ਅਸਲੀ ਆਪਣਾ ਸੱਭਿਆਚਾਰ ਉਹ ਨਹੀਂ ਛੱਡਿਆ, ਕਿਉਂਕਿ ਇਹਨਾਂ ਲੋਕਾਂ ਨੇ ਆ ਕੇ ਆਪਣੀ ਸੰਸਕ੍ਰਿਤੀ, ਆਪਣੇ ਰੀਤੀ ਰਿਵਾਜ ਪੰਜਾਬੀਆਂ 'ਤੇ ਥੋਪਣ ਦੀ ਕੋਸ਼ਿਸ਼ ਕੀਤੀ, ਪਰ ਫਿਰ ਵੀ ਪੰਜਾਬੀਆਂ ਨੇ ਆਪਣਾ ਸੱਭਿਆਚਾਰ ਬਚਾ ਕੇ ਰੱਖਿਆ। ਠੀਕ ਹੈ, ਇੱਥੋਂ ਦੀ ਬੋਲੀ, ਪਹਿਰਾਵੇ, ਰੀਤੀ ਰਿਵਾਜ ਤੇ ਮਨੌਤਾਂ ਤੇ ਪੰਜਾਬੀ ਸੱਭਿਆਚਾਰ ਦੇ ਬਹੁ ਜਾਤੀ, ਬਹੁ ਕੌਮੀ ਤੇ ਬਹੁ ਨਸਲੀ ਹੋਣ ਦੇ ਸੰਕੇਤ ਮਿਲਦੇ ਹਨ। ਇਸ ਕਰਕੇ ਇਹਦੇ ਵਿੱਚ ਕਾਫੀ ਜ਼ਿਆਦਾ ਮਤਲਬ ਅਨੇਕਤਾ ਵਿੱਚ ਏਕਤਾ ਵਾਲੀ ਗੱਲ ਕਹਿ ਸਕਦੇ ਹੋ ਤੁਸੀਂ, ਠੀਕ ਹੈ। ਨੈਕਸਟ ਪੈਰਾ ਵਿੱਚ ਲਿਖਾਂਗੇ, ਬੇਸ਼ੱਕ ਪੰਜਾਬੀ ਮਿਹਨਤੀ ਸੁਭਾਅ ਵਾਲੇ ਸਨ ਤੇ ਇਹਨਾਂ ਦੀ ਮਿਹਨਤ ਕਰਕੇ ਹੀ ਪੰਜਾਬ ਨੂੰ ਭਾਰਤ ਦਾ ਅੰਨ ਭੰਡਾਰ ਹੋਣ ਦਾ ਮਾਣ ਮਿਲਦਾ ਹੈ, ਪਰੰਤੂ ਵਰਤਮਾਨ ਸਮੇਂ ਵਿੱਚ ਕੁਦਰਤੀ ਸਰੋਤਾਂ ਦੀ ਕਮੀ ਤੇ ਰਾਜਨੀਤਿਕ ਕਾਰਨਾਂ ਕਰਕੇ ਪੰਜਾਬ ਦੇ ਲੋਕ ਵਿਦੇਸ਼ਾਂ ਵਿੱਚ ਵਸਦੇ ਜਾ ਰਹੇ ਹਨ। ਬੇਟਾ, ਇੱਥੇ ਲੋਕਾਂ ਲਿਖਿਆ, ਇੱਥੇ ਤੁਸੀਂ ਲੋਕ ਲਿਖਣਾ। ਜਿਸ ਕਾਰਨ ਇਹਨਾਂ ਦੇ ਸੁਭਾਅ ਤੇ ਵਰਤਾਰੇ ਵਿੱਚ ਕਾਫੀ ਬਦਲਾਵ ਆ ਰਿਹਾ ਹੈ। ਭਾਵੇਂ ਬਦਲ ਰਹੇ ਹਾਲਾਤ ਪੰਜਾਬੀ ਮਾਨਸਿਕਤਾ ਵਿੱਚ ਕੁਝ ਤਬਦੀਲੀਆਂ ਲਿਆ ਰਹੇ ਹਨ, ਪਰੰਤੂ ਪੰਜਾਬੀ ਸੱਭਿਆਚਾਰ ਆਪਣੇ ਮੂਲ ਰੂਪ ਨੂੰ ਕਾਇਮ ਰੱਖ ਰਿਹਾ ਹੈ। ਕਹਿਣ ਦਾ ਮਤਲਬ ਹੈ ਕਿ ਭਾਵੇਂ ਇੱਥੋਂ ਦੇ ਲੋਕ ਵਿਦੇਸ਼ ਜਾ ਰਹੇ ਨੇ, ਉੱਥੇ ਜਾ ਕੇ ਵਸ ਰਹੇ ਨੇ, ਪੜ੍ਹ ਰਹੇ ਨੇ, ਪਰ ਫਿਰ ਵੀ ਜਿਹੜਾ ਸਾਡਾ ਸੱਭਿਆਚਾਰ ਹੈ ਨਾ, ਉਹ ਉਸੇ ਤਰ੍ਹਾਂ ਹੀ ਕਾਇਮ ਹੈ, ਠੀਕ ਹੈ ਬੇਟਾ। ਇਸ ਤੋਂ ਬਾਅਦ ਸਾਡੇ ਜਿਹੜੇ ਨਾ ਵਸਤੂਨਿਸ਼ਠ ਕੁਐਸਚਨ ਆਉਣਗੇ, ਜਿਹੜੇ ਕਿ ਤੁਹਾਨੂੰ ਇੱਕ ਇੱਕ ਨੰਬਰ ਦੇ ਆਉਣਗੇ, ਜਾਂ ਤੁਹਾਨੂੰ ਫਿਲ ਅਪ ਦੇ ਰੂਪ ਵਿੱਚ ਵੀ ਆ ਸਕਦੇ ਨੇ, ਜਾਂ ਤੁਹਾਨੂੰ ਆਪਸ਼ਨ ਵਰਡ ਦਿੱਤੇ ਹੋਣਗੇ, ਚਾਰ ਆਪਸ਼ਨ ਦਿੱਤੀਆਂ ਹੋਣਗੀਆਂ, ਤੁਸੀਂ ਕਰੈਕਟ ਆਨਸਰ ਦੇ ਦੇਣਾ, ਠੀਕ ਹੈ, ਜਾਂ ਤੁਹਾਨੂੰ ਟਿਕ ਦਾ ਰਾਈਟ ਆਨਸਰ ਆ ਸਕਦਾ ਹੈ, ਠੀਕ ਹੈ। ਇਸ ਕਰਕੇ ਜਿਹੜੀਆਂ ਲਾਈਨਾਂ, ਜਿਹੜੇ ਕੁਐਸਚਨ ਹੈ, ਤੁਸੀਂ ਬਹੁਤ ਹੀ ਧਿਆਨ ਨਾਲ ਆਪਣੇ ਮਾਈਂਡ ਵਿੱਚ ਬਿਠਾ ਲਓ। ਤੇ ਬੇਟਾ, ਤੁਹਾਡੀ ਬੁੱਕ ਦੇ ਪਿੱਛੇ ਇੱਕ ਕੁਐਸਚਨ ਨਹੀਂ ਲਿਖਿਆ ਹੋਇਆ ਜਿਹੜਾ ਕਿ ਬਹੁਤ ਹੀ ਇੰਪੋਰਟੈਂਟ ਹੈ, ਉਹ ਹੈਗਾ ਕਿ ਪੰਜਾਬੀ ਸੱਭਿਆਚਾਰ ਲੇਖ ਕਿਸ ਦੀ ਰਚਨਾ ਹੈ? ਤੁਸੀਂ ਆਨਸਰ ਕੀ ਦੋਗੇ ਕਿ ਪੰਜਾਬੀ ਸੱਭਿਆਚਾਰ ਲੇਖ ਬਰਿੰਦਰ ਕੌਰ ਦਾ ਲਿਖਿਆ ਹੋਇਆ ਹੈ ਜਾਂ ਬਰਿੰਦਰ ਕੌਰ ਦੀ ਰਚਨਾ ਹੈ। ਇਹ ਕੁਐਸਚਨ ਜ਼ਰੂਰ ਤੁਸੀਂ ਲਰਨ ਕਰਨਾ, ਠੀਕ ਹੈ ਬੇਟਾ। ਇਸ ਤੋਂ ਬਾਅਦ ਸਾਡਾ ਜਿਹੜਾ ਕੁਐਸਚਨ ਆਉਂਦਾ ਹੈ, ਜਿੱਥੇ ਪੰਜਾਬੀ ਸੱਭਿਆਚਾਰ ਦੀ ਪ੍ਰਕਿਰਤੀ ਸਧਾਰਨ ਜਾਪਦੀ ਹੈ, ਉੱਥੇ ਇਸ ਦਾ ਅਧਿਐਨ ਕਰਨ ਸਮੇਂ ਅਸੀਂ ਕੀ ਮਹਿਸੂਸ ਕਰਦੇ ਹਾਂ? ਅਧਿਐਨ ਮਤਲਬ ਇਹਨੂੰ ਪੜ੍ਹਨ ਸਮੇਂ ਸੋਚ ਵਿਚਾਰ ਕਰਦੇ ਤਾਂ ਸਾਨੂੰ ਕੀ ਮਹਿਸੂਸ ਹੁੰਦਾ? ਤੁਸੀਂ ਕੀ ਲਿਖੋਗੇ? ਜਿੱਥੇ ਪੰਜਾਬੀ ਸੱਭਿਆਚਾਰ ਦੀ ਪ੍ਰਕਿਰਤੀ ਸਧਾਰਨ ਜਾਪਦੀ ਹੈ, ਇੱਥੇ ਦਿਆ ਨਾ ਬੇਟਾ, ਉੱਥੇ ਇਸ ਦਾ ਅਧਿਐਨ ਕਰਨ ਸਮੇਂ ਅਸੀਂ ਮਹਿਸੂਸ ਕਰਦੇ ਹਾਂ ਕਿ ਇਹ ਇੱਕ ਜਟਿਲ ਵਰਤਾਰਾ ਹੈ। ਕਹਿਣ ਦਾ ਮਤਲਬ ਇਹ ਇੱਕ ਬਹੁਤ ਮੁਸ਼ਕਲ ਜਿਹਾ ਕੰਮ ਹੈ ਜਿਹਨੂੰ ਬਹੁਤ ਜ਼ਿਆਦਾ ਡੀਪਲੀ ਮਤਲਬ ਅੰਡਰਸਟੈਂਡ ਕਰਨ ਦੀ ਲੋੜ ਹੈ, ਠੀਕ ਹੈ। ਸਾਡਾ ਨੈਕਸਟ ਵਸਤੂਨਿਸ਼ਠ ਕੁਐਸਚਨ ਹੈ, ਸੱਭਿਆਚਾਰ ਨਿਸ਼ਚੇ ਹੀ ਉਸ ਡੈਸ਼ ਦੇ ਜੀਵਨ ਨਾਲ ਜੁੜੇ ਵੱਖ-ਵੱਖ ਵਿਚਾਰਾਂ, ਮਨੌਤਾਂ, ਰਹਿਣ ਸਹਿਣ, ਕਦਰਾਂ ਕੀਮਤਾਂ, ਡੈਸ਼, ਪਹਿਰਾਵੇ, ਬੋਲੀ, ਤਿੱਥ ਤਿਉਹਾਰ ਦਾ ਡੈਸ਼ ਹੈ। ਹੁਣ ਪਹਿਲਾਂ ਇਹਦੇ ਵਿੱਚ ਆਉਣਾ ਸੱਭਿਆਚਾਰ ਨਿਸ਼ਚੇ ਹੀ ਉਸ, ਇੱਥੇ ਆਉਣਾ ਕੌਮ।
ਕੌਮ ਦੇ ਜੀਵਨ ਨਾਲ ਜੁੜੇ ਵੱਖ-ਵੱਖ ਵਿਚਾਰਾਂ, ਮਨੌਤਾਂ, ਰਹਿਣ ਸਹਿਣ, ਕਦਰਾਂ ਕੀਮਤਾਂ, ਇੱਥੇ ਆਣਾ ਰੀਤੀ ਰਿਵਾਜ, ਇਹ ਵਾਲਾ ਰੀਤੀ ਰਿਵਾਜ ਜਿਹੜਾ ਇੱਥੇ ਆਣਾ ਰੀਤੀ ਰਿਵਾਜ, ਠੀਕ ਹੈ। ਬੋਲੀ ਅਤੇ ਤਿੱਥ ਤਿਉਹਾਰਾਂ ਦਾ ਡੈਸ਼ ਹੈ, ਮਤਲਬ ਸੁਮੇਲ ਹੈ, ਠੀਕ ਹੈ। ਅੱਗੇ ਹੈਗਾ ਸਾਡਾ ਕੁਐਸਚਨ, ਸੱਭਿਆਚਾਰ ਕਿਹੜੇ ਦੋ ਸ਼ਬਦਾਂ ਦੇ ਮੇਲ ਤੋਂ ਬਣਿਆ ਹੈ? ਇਹ ਹੈਗਾ ਸੱਭਿਆ ਅਤੇ ਆਚਾਰ। ਅੰਗਰੇਜ਼ੀ ਭਾਸ਼ਾ ਵਿੱਚ ਸੱਭਿਆਚਾਰ ਲਈ ਕਲਚਰਲ ਸ਼ਬਦ ਵਰਤਿਆ ਜਾਂਦਾ ਹੈ, ਹਾਂ ਜਾਂ ਨਾ? ਹਾਂਜੀ, ਵਰਤਿਆ ਜਾਂਦਾ ਹੈ। ਇੱਥੇ ਲਿਖੋਗੇ ਹਾਂ। ਇਸ ਪਾਠ ਦੇ ਆਧਾਰ ਤੇ ਦੱਸੋ ਕਿ ਪੰਜਾਬ ਦੇ ਦਰਿਆਵਾਂ ਦੇ ਕੰਢਿਆਂ ਉੱਤੇ ਕਿਹੜੇ ਵੈਦ ਦੀ ਰਚਨਾ ਕੀਤੀ ਗਈ? ਤੁਸੀਂ ਲਿਖੋਗੇ ਰਿਗਵੈਦ ਦੀ। ਨੈਕਸਟ ਹੈ, ਰਿਗਵੈਦ ਸਮੇਂ ਪੰਜਾਬ ਨੂੰ ਕਿਸ ਨਾਂ ਨਾਲ ਜਾਣਿਆ ਜਾਂਦਾ ਸੀ? ਸਪਤ ਸਿੰਧੂ ਦੇ ਨਾਲ, ਠੀਕ ਹੈ। ਆਨਸਰ ਕੀ ਹੈ? ਸਪਤ ਸਿੰਧੂ। ਅਣਵੰਡੇ ਪੰਜਾਬ ਵਿਚਲੇ ਪੰਜ ਦਰਿਆਵਾਂ ਵਿੱਚੋਂ ਅਜੋਕੇ ਪੰਜਾਬ ਵਿੱਚ ਕਿੰਨੇ ਦਰਿਆ ਰਹਿ ਗਏ ਹਨ? ਹੁਣ ਹੈਗੇ ਨੇ ਸਾਡੇ ਢਾਈ ਦਰਿਆ, ਠੀਕ ਹੈ ਬੇਟਾ। ਭਾਰਤ ਅਤੇ ਪਾਕਿਸਤਾਨ ਦੀ ਵੰਡ ਕਦੋਂ ਹੋਈ? ਉੱਨੀ ਸੌ ਸੰਤਾਲੀ ਵਿੱਚ। ਨੈਕਸਟ ਕੁਐਸਚਨ ਹੈ, ਹਿਮਾਚਲ ਅਤੇ ਹਰਿਆਣਾ ਰਾਜ ਕਦੋਂ ਹੋਂਦ ਵਿੱਚ ਆਏ? ਆਨਸਰ ਹੈ ਇੱਕ ਨਵੰਬਰ ਉੱਨੀ ਸੌ ਛਿਆਹਠ ਵਿੱਚ। ਨੈਕਸਟ ਕੁਐਸਚਨ ਹੈ, ਰਿਗਵੈਦ ਦੀ ਰਚਨਾ ਦੇ ਨਾਲ ਨਾਲ ਕਿਹੜੇ ਨਿਯਮਬੱਧ ਵਿਆਕਰਣ ਗ੍ਰੰਥ ਦੀ ਰਚਨਾ ਇਸ ਧਰਤੀ ਤੇ ਹੋਈ? ਸਾਡਾ ਆਨਸਰ ਹੈ ਪਣਨੀ ਵਿਆਕਰਣ ਗ੍ਰੰਥ ਦੀ, ਠੀਕ ਹੈ ਬੇਟਾ। ਇਸ ਕੇ ਬੇਟਾ ਇਸ ਤਰ੍ਹਾਂ ਸਾਡਾ ਲੈਸਨ ਕੰਪਲੀਟ ਹੋ ਗਿਆ। ਤੇ ਬੇਟਾ, ਜੇ ਤੁਹਾਨੂੰ ਮੇਰੇ ਪੜ੍ਹਾਉਣ ਦਾ ਤਰੀਕਾ ਅੱਛਾ ਲੱਗਦਾ ਤੇ ਪਲੀਜ਼ ਮੇਰੀ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਆ ਕਰੋ। ਜੇ ਤੁਹਾਨੂੰ ਕੋਈ ਡਾਊਟ ਹੈ ਤੇ ਮੈਨੂੰ ਮੈਸੇਜ ਕਰਿਆ ਕਰੋ, ਮੈਂ ਤੁਹਾਡਾ ਹਰ ਡਾਊਟ ਕਲੀਅਰ ਕਰਨ ਦੀ ਕੋਸ਼ਿਸ਼ ਕਰਾਂਗੀ, ਠੀਕ ਹੈ। ਤੇ ਨੈਕਸਟ ਵੀਡੀਓ ਵਿੱਚ ਅਗਲਾ ਟੌਪਿਕ ਡਿਸਕਸ ਕਰਾਂਗੇ। Take care.